ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਆਪਣੇ ਪਿੰਡ ਫਤਿਹਪੁਰ ਵਿੱਚੋਂ ਵੀਡੀਓ ਬਣਾ ਰਹੇ ਹਾਂ। ਜ਼ਿਲ੍ਹਾ ਮਾਨਸਾ ਲੱਗ ਜਾਂਦਾ ਇਹਨੂੰ ਤੇ ਲਵੇ ਸੱਤ ਕਿਲੋਮੀਟਰ ਤੇ ਝਨੀਰ ਆ ਤੇ ਇਹ ਹਰਿਆਣੇ ਦੇ ਬਾਰਡਰ ਦੇ ਲਵੇ ਪਿੰਡ ਆ ਪਿਲਸੀਆਂ ਕੋਲ। ਤੇ ਆਪਾਂ ਅੱਜ ਬਾਈ ਸੀਰੇ ਡਾਕਟਰ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਮੱਝ ਪੰਜ ਸੱਤ ਦਿਨ ਕੱਚੀ ਆ ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨਾ ਦੁੱਧ ਦਿੱਤਾ ਗਾ ਤੇ ਵੀ ਕਿਹੜੇ ਸੀਮਨ ਤੋਂ ਇਸ ਬਾਰੇ ਵਕਤ ਗੱਭਣ ਆ। ਇਹ ਕਿੰਨੇ ਦਿਨ ਰਹਿੰਦੇ ਆ ਜੀ ਸੂਣ ਦੇ ਇਹਦੇ?
ਇਹਦੇ ਬਾਈ ਪੰਜ ਚਾਰ ਦਿਨ ਰਹਿੰਦੇ।
ਠੀਕ ਹੈ ਜੀ। ਕਿਹੜੇ ਟੀਕੇ ਤੋਂ ਗੱਭਣ ਆ ਇਹ ਹੁਣ?
ਇਹ ਬਾਈ ਆਪਣੇ ਕੋਲੇ ਝੋਟਾ ਸੀਗਾ ਐਮ ਉਨੱਤੀ ਦਾ।
ਠੀਕ ਆ। ਤੇ ਇਹਦਾ ਰਿਕਾਰਡ ਦੁੱਧ ਦਾ ਪਿਛਲੇ ਸਾਲ ਕਿੰਨਾ ਚੋਇਆ ਤੁਸੀਂ?
ਇਹ ਬਾਈ ਤੇਰਾਂ ਤੇਰਾਂ ਕਿਲੋ ਦੁੱਧ ਦਿੰਦੀ ਆ। ਤੇ ਮੰਨ ਲਾ ਵੀ ਅੱਜ ਪੰਜ ਸੱਤ ਦਿਨ ਲੈਂਦੀ ਆ।
ਠੀਕ ਹੈ ਜੀ।
ਪਿੱਛੇ ਹੋ ਕੇ ਦੇਖ, ਥਣ ਥੁਣ ਦੇਖ ਇਹਦੇ, ਚੱਡਾ ਚੱਡਾ ਦੇਖ ਮੱਝ ਦਾ।
ਮੱਝ ਖਰ ਬਹੁਤ ਚੰਗੀ ਆ ਦੋਸਤੋ।
ਠੀਕ ਆ।
ਦੂਜਾ ਸੂਆ ਗਾ ਤਕਰੀਬਨ, ਦੂਜਾ ਤੀਜਾ ਲਾ ਲਓ। ਤੇ ਮੱਝ ਬਹੁਤ ਹੀ ਸੋਹਣੀ ਆ, ਸਿੰਗਾਂ ਦੀ ਬਣਤਰ ਵੀ ਬਹੁਤ ਜ਼ਿਆਦਾ ਸੋਹਣੀ ਆ। ਤੇ ਕੋਈ ਵਪਾਰ ਵਾਲਾ ਕੰਮ ਨਹੀਂ, ਘਰੇਲੂ ਬਾਈ ਦਾ ਕੰਮ ਆ। ਆਪਦੇ ਪਸ਼ੂ ਰੱਖਦੇ ਨੇ ਤੇ ਆਪ ਕੰਮ ਕਰਦੇ ਨੇ, ਕੋਈ ਵਪਾਰ ਲੈਣ ਦਾ ਕੰਮ ਨਹੀਂ ਹੈਗਾ। ਘਰੇਲੂ ਜ਼ਿਮੀਂਦਾਰ ਦੇ ਘਰ ਮੱਝ ਆ। ਹਾਂਜੀ, ਆਪਾਂ ਮੱਝ ਦੀ ਬਾਈ ਤੋਂ ਜਾਣਕਾਰੀ ਲੈਂਦੇ ਆ ਵੀ ਕੀ ਡਿਟੇਲ ਆ, ਕਿੰਨਾ ਦੁੱਧ ਦਿੱਤਾ। ਹਾਂ ਬਾਈ, ਦੱਸੀ ਮਾੜਾ ਜਿਹਾ।
ਇਹ ਮੱਝ ਬਾਈ ਚੌਥੇ ਸੂਏ ਸੂਊਗੀ, ਤੇਰਾਂ ਕਿਲੋ ਦੁੱਧ ਦਿੰਦੀ ਆ। ਜੇ ਨਾ ਮੈਂਸ ਨੇ ਦੁੱਧ ਦਿੱਤਾ, ਆਪਣੀ ਵਾਪਸ ਭੇਜ ਦਿਓ, ਠੀਕ ਆ।
ਠੀਕ ਹੈ ਜੀ।
ਪੈਸਿਆਂ ਦਾ ਵੀ ਕੋਈ ਚੱਕਰ ਨਹੀਂ ਹੈਗਾ। ਕਿਹੜਾ ਬੰਦਾ ਆਪਾਂ ਨੂੰ ਚੈੱਕ ਦੇ ਜੇ, ਜੇ ਨਾ ਮੈਂਸ ਨੇ ਤੇਰਾਂ ਕਿਲੋ ਦੁੱਧ ਕੱਢਿਆ, ਆਪਣੀ ਵਾਪਸ ਬੰਨ ਜੇ।
ਠੀਕ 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 ਹੈ ਜੀ।
ਇੱਧਰ ਆ ਸੁੱਖਾ ਸਿਆ, ਮੱਝ ਦਾ ਚੱਡਾ ਦੇਖ ਪਹਿਲਾਂ ਤਾਂ।
ਠੀਕ ਹੈ ਜੀ।
ਹਜੇ ਕਾਕਾ ਪੰਜ ਸੱਤ ਦਿਨ ਲੈਂਦੀ ਆ ਬਾਈ।
ਇਹ ਤਾਂ ਖੈਰ ਕੱਚੀ ਬਹੁਤ ਆ ਹਜੇ ਜੀ ਮੱਝ।
ਹਾਂ, ਜਿੱਦੇ ਬਣ ਗਈ ਉਹਦੇ ਤੂੰ ਦੇਖੀ।
ਹਾਂ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਕੰਮ ਆ ਬਾਈ ਦਾ।
ਮੁੱਲ ਇਹਦਾ ਆਪਾਂ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ।
ਨੰਬਰ ਆਪਣਾ ਸਤਾਨਵੇਂ ਸੱਤ ਸੌ ਨੱਬੇ ਪੈਂਹਠ ਤਿੰਨ ਬਹੱਤਰ।
ਤੋਂ ਬਾਈ ਤੋਂ ਆਪਾਂ ਘੋੜੀਆਂ ਬਾਰੇ ਵੀ ਜਾਣਕਾਰੀ ਲੈਂਦੇ ਆ। ਹਾਂ ਬਈ, ਇਹ ਘੋੜੀ ਬਾਰੇ ਜਾਣਕਾਰੀ ਦੱਸਿਓ।
ਇਹ ਘੋੜੀ ਬਾਈ ਮਾਲ ਵਾਲੀ ਘੋੜੀ ਆ, ਮੱਥੇ ਪਟਾ, ਦੋ ਪੈਰ ਚਿੱਟੇ ਆ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਅੱਜ ਮੰਨ ਕੇ ਚੱਲ ਦਸ ਕੁ ਦਿਨ ਹੋ ਗਏ ਮਲਾਈ ਨੂੰ, ਠੀਕ ਆ ਜੀ।
ਠੀਕ ਹੈ ਜੀ।
ਉਹ ਅਗਲੇ ਦੀ ਕਿਸਮਤ, ਗੱਭਣ ਖਾਲੀ ਦੀ, ਠੀਕ।
ਠੀਕ ਹੈ ਜੀ। ਤੇ ਉਮਰ ਕਿੰਨੀ ਹੈ ਇਹਦੀ ਜੀ?
ਬਾਕੀ ਇਹ ਹੋ ਗਈ ਬਾਈ ਪੰਜ ਸਾਲਾਂ ਦੀ ਘੋੜੀ।
ਠੀਕ, ਪੰਜ ਸਾਲਾਂ ਦੀ ਹੈ ਜੀ ਮਿੱਤਰੋ ਇਹ ਘੋੜੀ।
ਬਾਕੀ ਸੀਲ ਸਾਊ ਬਹੁਤ ਆ, ਤਰੇਹਠ ਇੰਚ ਫੱਟੀ ਵਾਲਾ ਕੱਦ ਆ, ਠੀਕ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਜੇ ਜੇ ਕਿਸੇ ਸੱਜਣ ਨੇ ਲੈਣੀ ਆ, ਪਿੰਡ ਫਤਿਹਪੁਰ, ਜ਼ਿਲ੍ਹਾ ਮਾਨਸਾ ਵਿੱਚ ਖੜੀ ਆ ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ, ਕੰਟੈਕਟ ਕਰ ਲਿਓ।
ਬਾਕੀ ਬਾਕੀ
ਹਾਂ ਬਾਈ, ਹੋਰ ਕੀ ਕਹਿ
ਕੋਈ ਇਹ ਪੰਜ ਸੱਤ ਲੱਖਾਂ ਦੀਆਂ ਗੱਲਾਂ ਨਹੀਂ ਹੈਗੀਆਂ ਬਾਈ, ਆਪਾਂ ਜਮਾਂ ਦਰਮਿਆਨੇ ਭਾਅ 'ਚ ਘੋੜੀਆਂ ਲਿਆਉਂਦੇ ਆ।
ਹਾਂ ਹਾਂ ਬਈ, ਕਿਸੇ ਨੇ ਸ਼ੌਂਕ ਪੂਰਾ ਕਰਨਾ ਹੁੰਦਾ, ਕੋਈ ਬਜਟ ਘੱਟ ਹੁੰਦਾ ਗਾ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ।
ਇੱਕ ਘੋੜੀ ਆਪਣੀ ਮੰਨ ਲਾ ਵੀ ਲੈ ਕੇ ਗਏ ਆ, ਮੁੰਡਾ ਚੜਨ ਵਾਸਤੇ ਲੈ ਗਿਆ ਇੱਥੋਂ ਤੋਰ ਕੇ, ਮਗਰ ਬਸ਼ੇਰੀ ਆ।
ਹਾਂਜੀ, ਠੀਕ ਹੈ ਜੀ।
ਉਹ ਘੋੜੀ ਆਪਣੀ ਡੇਢ ਮਹੀਨੇ ਦੀ ਗੱਭਣ।
ਠੀਕ ਹੈ ਜੀ।
ਦੋਨੇ ਘੋੜੀਆਂ ਆਪਣੇ ਕੋਲੇ ਵਿਕਾਊ ਆ, ਜੇ ਕਿਸੇ ਨੇ ਲੈਣੀ ਹੋਣ ਤਾਂ ਆਪਣੇ ਸੰਪਰਕ ਕਰ ਲਿਓ ਬਾਈ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।